ਛੋਟੀ ਸੋਚ ਹੈ, ਮੈਨੂੰ ਲੱਗਦਾ ਤੂੰ ਸਾਰੀ ਉਮਰ ਨਾ ਨੌਕਰੀ ਹੀ ਕਰ।
ਤੁਸੀਂ ਉਹ 100 ਰੁਪਏ ਦੇ। ਇਹ ਤਾਂ ਠੱਗੀ ਹੋਈ ਭਾਜੀ, ਚੋਰੀ ਵਾਲਾ ਕੰਮ ਹੀ ਹੋਇਆ। 50 ਦਾ ਤੁਸੀਂ 55 ਲੈ ਲੈਂਦੇ।
ਫਿਰ ਤਾਂ ਤੂੰ ਗੁਰਦੁਆਰੇ ਜਾ ਕੇ ਬਹਿ ਜਾ। ਮਨਿੰਦਰ।
ਹਾਂਜੀ ਭਾਜੀ।
ਹੁਣ ਤਾਂ ਬੜੇ ਦਿਨ ਹੋ ਗਏ ਤੈਨੂੰ, ਸਿੱਖ ਲੈ ਕੁਛ। ਕਿੰਨੀ ਵਾਰ ਤੈਨੂੰ ਸਮਝਾਇਆ, ਤੇਰਾ ਦਿਮਾਗ ਕਿੱਥੇ ਰਹਿੰਦਾ ਤੇਰਾ ਯਾਰ?
ਬਸ ਸਿੱਖੀ। ਬਸ ਸਿੱਖੀ ਜਾਂਦਾ ਭਾਜੀ।
ਮਾਲ ਦਾ ਉਦਾਂ ਪਤਾ ਲੱਗ ਗਿਆ ਸਾਰਾ?
ਹਾਂਜੀ ਹਾਂਜੀ, ਪਤਾ ਲੱਗ ਗਿਆ ਸਰ।
ਹੈ, ਹੁਣ ਸਾਂਭ ਲੇਗਾ ਮੇਰੇ ਪਿੱਛੋਂ ਦੁਕਾਨ?
ਹਾਂ ਹਾਂ, ਸਾਂਭ ਲੂੰਗਾ।
ਦੂਜੇ ਮੁੰਡੇ ਨੂੰ ਜਵਾਬ ਦੇਤਾ ਅੱਜ ਮੈਂ।
ਕੋਈ ਟੈਨਸ਼ਨ ਨਾ ਲਓ ਭਾਜੀ, ਮੈਂ ਸਾਂਭ ਲੂੰਗਾ ਸਾਰਾ।
ਤੇਰੇ ਸਿਰ ਤੇ ਹੀ ਹੈ, ਠੀਕ ਹੈ ਨਾ?
ਬੇਫਿਕਰ ਰਹੋ।
ਹਾਂ, ਬੇਫਿਕਰ ਹੀ ਹੈ। ਚੱਲ ਐਂ ਕਰ, ਜਿਹੜਾ ਮਾਲ ਆਇਆ ਨਾ ਮੇਰਾ ਕੱਲ ਆਪਾਂ ਲਿਆਂਦਾ, ਤੇ ਉਹ ਖੋਲ ਕੇ ਖਾਨੇ ਚ ਲਾ ਦੇ ਤੇ ਪਰਚੀ ਲੈ ਲਾ ਮੇਰੇ ਤੋਂ, ਉਹ ਚੈੱਕ ਕਰ ਲਾ ਮਾਲ ਸਾਰਾ, ਟੈਲੀ ਕਰਕੇ ਲਾਈ।
ਹੂੰ ਹੂੰ। ਮੈਂ ਲਾ ਠੀਕ ਹੈ ਭਾਜੀ।
ਠੀਕ ਹੈ?
ਠੀਕ ਠੀਕ, ਮੈਂ ਲਾ ਕਰ ਲਿਆ ਸੀ ਭਾਜੀ ਚੈੱਕ ਮੈਂ, ਓਕੇ ਆ ਮਾਲ ਸਾਰਾ।
ਜਾ ਮੇਰਾ ਭਰਾ। ਮਾਲ ਓਕੇ ਹੈ ਸਾਰਾ?
ਹਾਂਜੀ ਹਾਂਜੀ।
ਰੇਟ ਰੂਟ?
ਉਹ ਸਾਰਾ ਦੇਖ ਲਿਆ ਭਾਜੀ, ਸਾਰਾ ਓਕੇ ਆ।
ਓਕੇ ਹੈ ਨਾ?
ਹਾਂਜੀ ਹਾਂਜੀ।
ਚਲ ਅੱਜ ਦਾ ਫਿਰ ਨੋਟ ਕਰਕੇ ਤੇ ਮੈਂ ਰੱਖ ਹੀ ਦੇਵਾਂ ਹਨਾ।
ਠੀਕ ਹੈ ਭਾਜੀ।
ਰੋਟੀ ਖਾਣ ਜਾਣ ਨੂੰ ਤਾਂ ਹਲੇ ਟਾਈਮ ਪਿਆ ਵਾ ਤੇਰਾ, ਹਨਾ?
ਹਾਂ, ਹਜੇ ਹੈਗਾ ਟਾਈਮ ਭਾਜੀ।
ਚਲ ਕੋਈ ਗੱਲ ਨਹੀਂ, ਉਨੀ ਦੇਰ ਫਿਰ ਕੰਮ ਕਰ ਲਾ।
ਠੀਕ ਹੈ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਕਿਵੇਂ ਹੋ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ ਜੀ।
ਭਾਜੀ, ਹਿਮਾਲਿਆ ਦਾ ਫੇਸ ਵਾਸ਼ ਦਿਓ।
ਹਿਮਾਲਿਆ ਦਾ ਫੇਸ ਵਾਸ਼ ਜੀ। ਮਨਿੰਦਰ, ਇੱਕ ਆ ਨਹੀਂ, ਜਿਹੜਾ ਕੱਲ ਮਾਲ ਆਇਆ ਨਾ, ਵਧੀਆ ਵਾਲਾ ਦੇ ਇਹਨਾਂ ਨੂੰ। ਠੀਕ ਹੈ, ਇਹਨੂੰ ਰੱਖ, ਜਿਹੜਾ ਕੱਲ ਮਾਲ ਆਇਆ ਉਹ ਦੇ ਲਿਆ। ਆਲੂ ਭੈਣ ਜੀ, ਰੂਪ ਮੰਤਰਾ ਦਾ ਬਹੁਤ ਵਧੀਆ ਹੈ, ਇੱਕ ਵਾਰੀ ਯੂਜ਼ ਕਰਕੇ ਦੇਖੋ।
ਹਾਂਜੀ ਭਾਜੀ, ਆਹ ਤਾਂ ਵੈਸੇ ਮੈਂ ਨਾ ਕਦੇ ਯੂਜ਼ ਨਹੀਂ ਕੀਤਾ, ਹਿਮਾਲਿਆ ਦਾ ਯੂਜ਼ ਕੀਤਾ। ਇਹ ਮੇਰੀ ਸਕਿਨ 'ਤੇ ਸੈੱਟ ਬੈਠੇਗਾ ਕਿ ਨਹੀਂ, ਪਤਾ ਨਹੀਂ ਹੈਗਾ।
ਤੁਸੀਂ ਮੇਰੇ ਬਹੁਤ ਪੁਰਾਣੇ ਤੇ ਪੱਕੇ ਕਸਟਮਰ ਹੋ, ਤੁਹਾਨੂੰ ਗਲਤ ਚੀਜ਼ ਥੋੜੀ ਦੇਣੀ ਹੈ। ਤੁਸੀਂ ਇੱਕ ਵਾਰੀ ਲੈ ਕੇ ਜਾਓ ਤੇ ਯੂਜ਼ ਕਰੋ, ਫਿਰ ਦੱਸਿਓ। ਨਾਲੇ ਕੋਈ ਮਹਿੰਗਾ ਨਹੀਂ ਹੈ, ਉਹਦੇ ਨਾਲੋਂ ਅੱਧੇ ਰੇਟ ਦਾ ਹੈ, ਸਿਰਫ 100 ਰੁਪਏ ਦਾ ਹੈ।
ਚਲੋ ਠੀਕ ਹੈ ਭਾਜੀ, ਤੁਹਾਡੇ ਭਰੋਸੇ 'ਤੇ ਲੈ ਕੇ ਚੱਲੀ ਹਾਂ ਜੀ। ਆਹ ਲਓ 100 ਰੁਪਏ ਜੀ।
ਆ ਲਓ ਜੀ।
ਓਕੇ ਭਾਜੀ, thank you.
Okay ਜੀ।
ਭਾਜੀ, ਮੈਨੂੰ ਚੀਜ਼ ਨਹੀਂ ਸਮਝ ਆਈ।
ਕੀ ਚੀਜ਼ ਨਹੀਂ ਸਮਝ ਆਈ?
ਜਿਹੜੀ ਚੀਜ਼ ਕਸਟਮਰ ਨੇ ਮੰਗੀ ਸੀ ਉਹ ਕਿਉਂ ਨਹੀਂ ਦਿੱਤੀ? ਆਪਣੇ ਕੋਲ ਹੈਗੀ ਸੀ ਨਾਲੇ ਅਵੇਲੇਬਲ।
ਉਹ ਨਾਲੇ ਮੈਂ ਤੈਨੂੰ ਅੱਗੇ ਨਾ 15 ਵਾਰੀ ਸਮਝਾ ਚੁੱਕਿਆ ਵੀ ਤੂੰ ਜਦੋਂ ਕੋਈ ਗਾਹਕ ਆਉਂਦਾ, ਚੀਜ਼ ਬਾਅਦ ਚੋਂ ਮੰਗਦਾ, ਤੇਰਾ ਹੱਥ ਪਹਿਲਾਂ ਜਾਂਦਾ।
ਮੈਂ ਕਿਹਾ ਜਿਹੜੀ ਚੀਜ਼ ਮੰਗੀ ਆਪਣੇ ਕੋਲ ਹੈਗੀ ਆ, ਤੁਸੀਂ ਨਾਲੇ ਇੱਕ ਦੂਜੀ ਜਿਹੜੀ 50 ਰੁਪਏ ਦੀ ਚੀਜ਼ ਤੁਸੀਂ ਉਹ 100 ਰੁਪਏ ਦੇ
ਛੋਟੀ ਸੋਚ ਹੈ, ਮੈਨੂੰ ਲੱਗਦਾ ਤੂੰ ਸਾਰੀ ਉਮਰ ਨਾ ਨੌਕਰੀ ਹੋਈ ਕਰਨੀ ਹੈ, ਆਪਣਾ ਕੰਮ ਕਰਨ ਦਾ ਤੇਰਾ ਦਿਲ ਨਹੀਂ ਕਰਦਾ ਵੀ ਮੇਰੀ ਵੀ ਦੁਕਾਨ ਹੋਵੇ। ਹੁਣ ਮੇਰੀ ਗੱਲ ਸੁਣ, ਇਹਦੇ ਚੋਂ ਕਿੰਨੇ ਪੈਸੇ ਬਚਣੇ ਆਪਾਂ ਨੂੰ ਹਿਮਾਲਿਆ ਵਾਲੀ ਚੋਂ?
ਵਿੱਚ 10 ਰੁਪਏ।
ਤੇ ਦੂਜੀ ਚੋਂ ਕਿੰਨੇ ਬਚੇ ਆ? ਪਰਚੀ ਤੂੰ ਹੀ ਚੈੱਕ ਕਰਕੇ ਮਾਲ ਲਾਇਆ ਨਾ?
ਦੂਜੀ ਤਾਂ ਮੈਨੂੰ ਇੰਨਾ ਸਮਝ ਨਹੀਂ ਆਈ ਭਾਈ, ਚੀਜ਼ 50 ਰੁਪਏ ਦੀ ਤੁਸੀਂ 100 ਰੁਪਇਆ ਲੈ ਲਿਆ ਉਹ ਤੋਂ।
ਹਾਂ, ਫਿਰ ਏਦਾਂ ਹੀ ਕਮਾਈਆਂ ਹੁੰਦੀਆਂ ਪੁੱਤਰਾ।
ਉਹ ਤਾਂ ਇੱਕ ਤਾਂ ਇਹ ਤਾਂ ਠੱਗੀ ਹੋਈ ਭਾਜੀ, ਚੋਰੀ ਵਾਲਾ ਕੰਮ ਹੀ ਹੋਇਆ। 50 ਦਾ ਤੁਸੀਂ 55 ਲੈ ਲੈਂਦੇ।
ਫਿਰ ਤਾਂ ਤੂੰ ਗੁਰਦੁਆਰੇ ਜਾ ਕੇ ਬਹਿ ਜਾ। ਘਰ ਚੱਲਦੇ ਨਹੀਂ ਏਦਾਂ ਇੱਕ ਨੰਬਰ ਦੀ ਕਮਾਈ ਨਾਲ। ਜਵਾਕਾਂ ਦੀਆਂ ਫੀਸਾਂ ਨਹੀਂ ਪੂਰੀਆਂ ਹੁੰਦੀਆਂ, ਸਕੂਟਰਾਂ 'ਚ ਤੇਲ ਨਹੀਂ ਪੈਂਦੇ।
ਸਮਝ ਗਿਆ? ਕਿੰਨੀ ਤਨਖਾਹ ਤੇਰੀ?
10,000 ਜੀ।
ਸਰ ਜਾਂਦਾ ਘਰ? ਹੋ ਜਾਂਦਾ ਗੁਜ਼ਾਰਾ? ਤੇ ਫੇਰ ਤੇਰਾ ਦਿਲ ਨਹੀਂ ਕਰਦਾ ਮੈਂ ਵੀ ਵਧਾਂ?
ਉਹ ਤਾਂ ਕਿਹਦਾ ਦਿਲ ਨਹੀਂ ਕਰਦਾ ਭਾਜੀ ਤਰੱਕੀ ਕਰਨ ਨੂੰ।
ਤੇ ਫੇਰ ਜਿਹੜੀ ਚੀਜ਼ 'ਚ ਬਚਤ ਹੁੰਦੀ ਆ, ਉਹੀ ਵੇਚਣ ਦਾ ਫਾਇਦਾ ਹੁੰਦਾ। ਨਾਲੇ ਗਾਹਕ ਨੂੰ ਕੀ ਪਤਾ ਲੱਗਣਾ ਯਾਰ ਕੁੰਡੀ ਦਾ, ਪੱਕੇ ਗਾਹਕ ਆ ਆਪਣੇ, ਸਮਝ ਗਿਆ?
ਠੀਕ ਆ ਭਾਜੀ।
ਕੰਮ ਕਰਨ ਦੀ ਅਕਲ ਸਿੱਖ, ਜਾਂਚ ਸਿੱਖ ਥੋੜੀ ਜੀ। 3 ਮਹੀਨੇ ਹੋ ਗਏ ਤੈਨੂੰ, ਹਲੇ ਤੱਕ ਤੈਨੂੰ ਕੰਮ ਨਹੀਂ ਕਰਨਾ ਆਇਆ। ਚੱਲ ਕੰਮ ਕਰ ਆਪਣਾ ਹੁਣ ਜਾ ਕੇ। ਜਿਹੜੀ ਗੱਲ ਤੈਨੂੰ ਸਮਝਾਈ ਹੈ ਨਾ, ਉਦਾਂ ਹੀ ਕਰਨਾ। ਹੋਰ ਜਿਹੜੀ ਗਾਹਕ ਚੀਜ਼ ਮੰਗੇ ਤੇ ਉਹੀ ਚੱਕ ਕੇ ਫੜਾ ਦੇ। ਸਭ ਤੋਂ ਪਹਿਲਾਂ ਜ਼ੋਰ ਇਹੀ ਚੀਜ਼ ਤੇ ਲਾ ਵੀ ਜਿਹੜੀ ਚੀਜ਼ ਆਪਾਂ ਦੇਣੀ ਹੈ ਗਾਹਕ ਨੂੰ, ਉਹ ਦਈਏ। ਜੇ ਗਾਹਕ ਨਹੀਂ ਮੰਨਦਾ, ਅੜੀਅਲ ਆ, ਫੇਰ ਭਾਵੇਂ ਉਹਨੂੰ ਦੇ ਦਿਓ, ਬਾਅਦ ਦੀ ਗੱਲ ਹੈ। ਗਾਹਕ ਮੁੜਨਾ ਨਹੀਂ ਚਾਹੀਦਾ।
ਠੀਕ ਆ ਭਾਜੀ।
ਠੀਕ ਹੈ?
ਠੀਕ ਹੈ ਜੀ।
ਹਾਂ, ਖਿਆਲ ਰੱਖੀ, ਹੁਣ ਤੈਨੂੰ ਦੱਸਤਾ ਮੈਂ।
ਹੋਰ ਭਾਜੀ, ਕਿਵੇਂ ਹੋ?
ਵਧੀਆ ਭਾਜੀ।
ਇੱਕ ਪੈਕ ਦਿਖਾਓ ਵਧੀਆ ਜੀ ਹੇਅਰ ਵਾਸਤੇ।
ਯਾਰ ਦਿੰਦਾ ਭਾਜੀ। ਚੱਲੋ ਭਾਜੀ।
ਹੋਰ ਨਹੀਂ ਹੈਗੀ ਕੋਈ?
ਆਹ ਵਧੀਆ ਵਾਲੀ ਆ ਭਾਜੀ।
ਚਲੋ, ਕਿੰਨੇ ਦੀ ਹੈ?
100 ਰੁਪਏ ਦੀ। ਠੀਕ, thank you ਭਾਜੀ।
ਚਲੋ ਠੀਕ ਹੈ।
ਭਾਜੀ, ਗੋਰੀ ਕਰੀਮ ਦਿਓ।
ਹਾਂਜੀ, ਕਿਹੜੀ ਕਰੀਮ ਲੈਣੀ?
ਗੋਰੀ ਕਰੀਮ।
ਗੋਰੀ ਲੈਣੀ। ਹੈਲੋ ਜੀ।
ਕਿੰਨੇ ਦੀ ਆ?
ਇਹ 300 ਦੀ।
300 ਦੀ।
ਲਿਆਓ, ਮੈਂ ਲਿਫਾਫੇ 'ਚ ਪਾ।
ਲਿਫਾਫੇ 'ਚ।
Hello, thank you.
Thank you ਭਾਜੀ।
ਹਾਂ ਵੀ ਮਨਿੰਦਰ, ਉਹ ਸਕੂਟਰ ਤੋਂ ਨਾ ਮਾਲ ਲਵਾ ਦਾ, ਮਾਲ ਲਿਆਂਦਾ, ਥੱਕ ਗਿਆ ਯਾਰ ਬਹੁਤ।
ਹਾਂਜੀ ਭਾਜੀ।
ਹੋਰ ਕਿੱਦਾਂ ਗਾਹਕ?
ਬੈਠੋ ਤੁਸੀਂ, ਮੈਂ ਲੈ ਆਉਣਾ ਭਾਜੀ। ਗਾਹਕ ਤਾਂ ਕੋਈ ਨਹੀਂ ਆਇਆ ਭਾਜੀ।
ਉਹ ਭਾਜੀ, ਕਿੱਦਾਂ ਦਾ ਮਾਲ ਵੇਚਦੇ ਹੋ ਭਾਜੀ ਤੁਸੀਂ? ਆ ਚੈੱਕ ਕਰੋ ਯਾਰ, ਪੈਸੇ ਪੂਰੇ ਲੈ ਲਏ, ਮਾਲ ਖਰਾਬ ਦਿੱਤਾ ਮੈਨੂੰ। ਇੱਦਾਂ ਦਾ ਵਾਲ ਖਰਾਬ ਹੋ ਜਾਣੇ ਮੇਰੇ।
ਭਾਜੀ ਕੀ ਕੀ ਹੋਇਆ?
ਡੇਟ ਐਕਸਪਾਇਰੀ ਦਾ ਮਾਲ ਆ ਜਨਾਬ।
ਕਦੋਂ ਲੈ ਕੇ ਆਏ ਸੀ ਭਾਜੀ?
ਆ ਹੁਣੇ ਲੈ ਕੇ ਗਿਆ, ਤੁਸੀਂ ਐ ਨਹੀਂ ਸੀ, ਮੁੰਡੇ ਤੋਂ ਲੈ ਕੇ ਗਏ ਹੋ।
ਇੱਕ ਮਿੰਟ ਮਨਿੰਦਰ,
ਹਾਂਜੀ ਭਾਜੀ।
ਆ ਜਨਾਬ, ਚੈੱਕ ਕਰਕੇ ਦੇਣਾ ਤੁਸੀਂ ਮਾਲ ਦੇਖੋ।
ਆ ਚੈੱਕ ਕਰੋ ਯਾਰ, ਇਹ ਕੀ ਹੈ? ਧਿਆਨ ਕਿੱਥੇ ਹੁੰਦਾ ਤੁਹਾਡਾ? ਭਾਜੀ ਬਦਲ ਕੇ ਦੇ ਦੋ ਨਾ।
ਪੈਸੇ ਹੀ ਵਾਪਸ ਦੇ ਦਿਓ ਮੈਨੂੰ, ਨਹੀਂ ਯਾਰ, ਪੈਸੇ ਚਾਹੀਦੇ ਆਪਾਂ ਨੂੰ। ਲੈ ਕੇ ਤਾਂ ਨਹੀਂ ਨਹੀਂ, ਮੈਂ ਹੋਰ ਲੈ ਲੂੰਗਾ ਯਾਰ, ਖਰਾਬ ਆ, ਸਾਰਾ ਮਾਲ ਖਰਾਬ ਹੋਣਾ ਹੈ।
ਭਾਜੀ ਬਦਲ ਕੇ ਦੇ ਦੇਣਾ।
ਬਸ ਠੀਕ ਆ।
ਮਨਿੰਦਰ।
ਹਾਂਜੀ।
ਤੂੰ ਤਾਂ ਮੈਨੂੰ ਕਹਿ ਰਿਹਾ ਸੀ ਕੋਈ ਕਸਟਮਰ ਨਹੀਂ ਆਇਆ ਭਾਜੀ ਸਵੇਰ ਦਾ, ਹੈਂ? ਤੇ ਕੀ ਆ ਇਹ?
ਚਲੋ ਫਿਰ ਕੀ ਹੋ ਗਿਆ ਭਾਜੀ?
ਨਹੀਂ ਨਹੀਂ, ਫਿਰ ਕੀ ਹੋ ਗਿਆ? ਤੈਨੂੰ ਦੁਕਾਨ ਤੇ ਮੈਂ ਜ਼ਿੰਮੇਵਾਰੀ ਦੇ ਕੇ ਗਿਆ ਤੇ ਤੂੰ ਪੈਸੇ ਇਹਦੇ ਆ ਹੁਣ ਮੈਂ ਆਪਣੇ ਪੱਲੇ ਦਿੱਤੇ, ਇਹਦੇ ਪੈਸੇ ਤੈਨੂੰ ਦੇ ਗਿਆ।
ਪੈਸੇ ਤਾਂ ਮੇਰੇ ਕੋਲ ਹੀ ਆ।
ਤੇ ਜੇ ਪੈਸੇ ਤੇਰੇ ਕੋਲ, ਤੂੰ ਮੇਰੇ ਨਾਲ ਹੇਰਾ ਫੇਰੀਆਂ ਕਰੇਂਗਾ ਯਾਰ?
ਭਾਈ, ਤੁਸੀਂ ਵੀ ਤਾਂ ਇਹੀ ਕੁਛ ਕਰਦੇ ਹੋ ਕਸਟਮਰ ਨਾਲ। ਜੇ ਮੈਂ ਤੁਹਾਡੇ ਨਾਲ ਕਰ ਲਿਆ, ਫਿਰ ਕੀ ਹੋ ਗਿਆ?
ਉਹ ਮੇਰੀ ਤਾਂ ਦੁਕਾਨਦਾਰੀ ਆ।
ਤੁਸੀਂ ਆਪ ਤਾਂ ਸਿਖਾਇਆ ਭਾਜੀ, ਜੇ ਆਪਾਂ ਸਹੀ ਤਰੀਕੇ ਨਾਲ ਚੱਲਾਂਗੇ ਫਿਰ ਕਿੱਥੇ ਕੋਠੀਆਂ ਬਣਨੀਆਂ, ਨਾ ਕੰਮ ਆਪਣਾ ਕੰਮ ਖੋਲ੍ਹ ਹੋਣਾ ਭਾਜੀ, ਫਿਰ ਤਾਂ ਨੌਕਰੀ ਕਰਦਾ ਰਹਿ ਜਾਊਂਗਾ।
ਤੇ ਯਾਰ ਜਿਹੜੀ ਥਾਲੀ 'ਚ ਖਾਏਗਾ ਉੱਥੇ ਹੀ ਛੇਕ ਥੋੜੀ ਕਰੇਗਾ ਤੂੰ।
ਤੁਹਾਡੇ ਗੱਲ ਤੋਂ ਸਿੱਖਿਆ ਭਾਜੀ, ਮੈਂ ਤੁਹਾਡੇ ਤੋਂ ਹੀ ਸਿੱਖਿਆ। ਜੇ ਇੱਦਾਂ ਪੈਸੇ ਕਮਾਊਂਗਾ ਤਾਂ ਹੀ ਕੁਛ ਬਣੂਗਾ ਮੇਰਾ, ਨਹੀਂ ਤਾਂ ਉੱਦਾਂ ਕੁਛ ਨਹੀਂ ਬਣਨਾ ਭਾਜੀ।
ਤੇ ਜੇ ਇਹ ਗਾਹਕ ਮੋੜਨ ਹੀ ਨਾ ਆਉਂਦਾ, ਮੈਨੂੰ ਤਾਂ ਤੂੰ ਚਪਤ ਲਾ ਜਾਣੀ ਸੀ ਅੱਜ। ਹੋਰ ਪਤਾ ਨਹੀਂ ਕਿੰਨੇ ਗਾਹਕ ਤੇਰੇ ਕੋਲ ਕੋਈ ਚੀਜ਼ਾਂ ਲੈ ਕੇ ਗਏ ਹੋਣੇ ਆ।
ਆਏ ਸੀ ਭਾਜੀ, ਚਾਰ ਪੰਜ ਗਾਹਕ ਆਏ ਸੀਗੇ। ਆਹ ਲਓ, 1000 1500 ਰੁਪਏ ਬਣਿਆ ਸੀ। ਤੁਹਾਨੂੰ ਸਿਖਾਉਣਾ ਹੀ ਸੀਗਾ ਬਸ ਭਾਜੀ ਕਿ ਜਿਹੋ ਜਿਹਾ ਆਪਾਂ ਕਰਾਂਗੇ ਨਾ, ਉਹੋ ਜਿਹਾ ਹੀ ਆਪਾਂ ਨੂੰ ਭੁਗਤਣਾ ਪੈਣਾ। ਜੇ ਆਪਾਂ ਠੱਗੀ ਮਾਰਾਂਗੇ ਤਾਂ ਆਪਣੇ ਨਾਲ ਵੀ ਠੱਗੀ ਵੱਜ ਸਕਦੀ ਆ ਭਾਜੀ। ਆਹ ਲਓ ਭਾਜੀ ਪੈਸੇ ਤੁਹਾਡੇ। ਮੇਰਾ ਕੋਈ ਉਹ ਵੈਸੇ ਇੰਟੈਂਸ਼ਨ ਨਹੀਂ ਸੀ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਕਿ ਆਪਾਂ ਹੱਕ ਦੀ ਖਾਈਏ ਤਾਂ ਉਹੀ ਠੀਕ ਰਹਿੰਦਾ ਭਾਜੀ।
ਮਨਿੰਦਰ, ਤੇਰੀ ਗੱਲ ਸੁਣ ਕੇ ਨਾ,
ਆਹ ਫੜੋ ਭਾਜੀ ਪੈਸੇ ਤੁਹਾਡੇ।
ਇਹਨੂੰ ਰੱਖ ਇੱਥੇ। ਤੇਰੀ ਗੱਲ ਸੁਣ ਕੇ ਨਾ ਅੱਜ ਮੇਰੀਆਂ ਅੱਖਾਂ ਖੁੱਲ ਗਈਆਂ। ਮੈਂ ਜੋ ਕਰਦਾ ਰਿਹਾ ਹੈ ਤਾਂ ਗਲਤੀ ਹੈ, ਗਲਤ ਤਾਂ ਗਲਤੀ ਵੱਜਣਾ।
ਉਹੀ ਤਾਂ ਸਮਝਾ ਰਿਹਾ ਭਾਈ ਤੁਹਾਨੂੰ ਮੈਂ।
ਪਰ ਮੈਨੂੰ ਤੇਰੇ ਤੇ ਵੀ ਗੁੱਸਾ ਸੀਗਾ ਤੂੰ ਕੀਤਾ, ਪਰ ਤੂੰ ਇਮਾਨਦਾਰ ਹੈ, ਤੂੰ ਜਿੰਨੇ ਗਾਹਕ ਆਏ ਸਾਰੇ ਪੈਸੇ ਦਿੱਤੇ ਆ। ਪਰ ਚੱਲ ਕੋਈ ਗੱਲ ਨਹੀਂ ਛੋਟੇ ਵੀਰ, ਅੱਜ ਤੋਂ ਆਪਾਂ ਨਾ ਸਾਫ ਸੁਥਰਾ ਕੰਮ ਹੀ ਕਰਨਾ, ਠੀਕ ਹੈ ਨਾ?
ਦੇਖੋ, ਆਪਣੇ ਮਿਹਨਤ ਵਾਲੇ ਆਪਾਂ ਭਾਜੀ ਕਮਾਣੇ ਆ, ਤਾਂ ਹੀ ਬਰਕਤ ਪੈਣੀ ਆ ਭਾਜੀ, ਇੱਦਾਂ ਨਹੀਂ ਕੁਛ ਹੁੰਦਾ ਜੀ ਕਿਸੇ ਦਾ।
ਸੱਚੀ ਦੱਸਾਂ ਤੈਨੂੰ, ਅੱਜ ਆਉਂਦੇ ਆਉਂਦੇ ਨਾ ਸਕੂਟਰ ਦਾ ਇੰਜਨ ਵੀ ਸੀਜ਼ ਹੋ ਗਿਆ, ਤਾਂ ਹੀ ਤਾਂ ਮੈਨੂੰ ਟਾਈਮ ਲੱਗ ਗਿਆ।
ਭਾਜੀ, ਇੱਦਾਂ ਦੇ ਪੈਸੇ ਫਿਰ ਇੱਦਾਂ ਹੀ ਨਿਕਲਦੇ ਆ ਭਾਜੀ। ਜੇ ਗਲਤ ਪੈਸੇ ਕਮਾਵਾਂਗੇ ਉਹ ਤਾਂ ਨਿਕਲਣੇ ਹੀ ਆ ਭਾਜੀ। ਕੋਈ ਜਾਂ ਹੋਸਪਿਟਲ ਨਿਕਲ ਜਾਂਦੇ ਆ ਜਾਂ ਰਸਤੇ 'ਚ ਐਕਸੀਡੈਂਟ ਹੋ ਜਾਣਾ ਜਾਂ ਕੁਛ ਹੋ ਜਾਣਾ, ਇੱਦਾਂ ਹੀ ਨਿਕਲਦੇ ਆ ਭਾਜੀ ਪੈਸੇ।
ਚੱਲ ਮੇਰਾ ਭਰਾ, ਆ ਤੂੰ ਮੈਨੂੰ ਵਧੀਆ ਚੀਜ਼ ਦੱਸਤੀ, ਮੇਰੀਆਂ ਅੱਖਾਂ ਖੋਲਤੀਆਂ ਤੂੰ। ਅੱਗੇ ਤੋਂ ਆਪਾਂ ਇਦਾਂ ਨਹੀਂ ਕਰਦੇ।
ਅੱਗੇ ਤੋਂ ਆਪਾਂ ਹੱਕ ਦੀ ਖਾਣੀ ਆ ਭਾਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੱਕ ਦੀ ਖਾਓ, ਆਪਣੀ ਖਾਓ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ, ਸ਼ੁਕਰੀਆ।